ਪੰਜਾਬ ਦੇ ਜਿਹੜੇ ਤੇਰਾਂ ਉਮੀਦਵਾਰ ਚੁਣ ਕੇ ਜਾਣੇ ਆ, ਉਹਨਾਂ ਨੇ ਪੰਜਾਬ ਦੀ ਆਵਾਜ਼ ਬਣ ਕੇ ਲੋਕ ਸਭਾ ਦੇ ਵਿੱਚ ਬੋਲਣਾ। ਇਹੋ ਜਿਹੇ ਸ਼ਖਸੀਅਤਾਂ ਨੂੰ ਭੇਜੋ ਜਿਨ੍ਹਾਂ ਦੇ ਆਪਣੇ ਦਿਲ ਵਿੱਚ ਵੀ ਪੰਜਾਬ ਦਾ ਦਰਦ ਆ ਤੇ ਜਿਹੜੇ ਇਹ ਕਾਬਲ ਵੀ ਹਨ ਕਿ ਜਾ ਕੇ ਉੱਥੇ ਪੰਜਾਬ ਦਾ ਕੇਸ ਪ੍ਰੈਜ਼ੈਂਟ ਕਰ ਸਕਣ। ਤੇ ਮੈਨੂੰ ਲੱਗਦਾ ਉਹਨਾਂ ਦੇ ਵਿੱਚੋਂ ਇਹ ਬਲਕਾਰ ਸਿੰਘ ਉਹਨਾਂ ਚੋਂ ਇੱਕ ਨੇ। ਬਲਕਾਰ ਸਿੰਘ ਸਿੱਧੂ ਮੂਸੇਵਾਲੇ ਦੇ ਫਾਦਰ ਬਠਿੰਡੇ ਤੋਂ ਇੰਡੀਪੈਂਡੈਂਟ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜ ਰਹੇ ਆ। ਇਹ ਖਬਰ ਅੱਜ ਟ੍ਰਿਬਿਊਨ ਅਖਬਾਰ ਨੇ ਛਾਪੀ ਆ ਤੇ ਨਾਲ ਉਹਨਾਂ ਨੇ ਇਹ ਵੀ ਵਿੱਚ ਕਿਹਾ ਕਿ ਰਾਜਾ ਵੜਿੰਗ ਨੇ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੱਤੀ ਆ ਤੇ ਮੈਂ ਵੀ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਬੜਾ ਅੱਛਾ ਉਹਨਾਂ ਦਾ ਫੈਸਲਾ। ਬਲਕੌਰ ਸਿੰਘ ਇੱਕ ਸਿਰਫ ਸਿੱਧੂ ਮੂਸੇਵਾਲੇ ਦੇ ਪਿਤਾ ਹੀ ਨਹੀਂ ਹਨ, ਬਲਕੌਰ ਸਿੰਘ ਖੁਦ ਇੱਕ ਬੜੇ ਸੁਲਝੇ ਹੋਏ ਇਨਸਾਨ ਨੇ, ਬੜੇ ਮੈਚੁਰ ਨੇ ਤੇ ਇਸ ਟਾਈਪ ਦੇ ਲੋਕ ਵਿਅਕਤੀ ਸਾਨੂੰ, ਸ਼ਖਸੀਅਤਾਂ ਸਾਨੂੰ ਲੋਕ ਸਭਾ ਦੇ ਵਿੱਚ ਚਾਹੀਦੀਆਂ। ਲੋਕ ਸਭਾ 'ਚ ਜਾ ਕੇ ਜਿਨ੍ਹਾਂ ਨੇ ਪੰਜਾਬ ਦੀ ਆਵਾਜ਼ ਬਣਨਾ। ਦੇਖੋ, ਦੇਸ਼ ਦੇ ਵਿੱਚ ਰਾਜ ਲੋਕ ਸਭਾ ਕਰਦੀ ਹੈ। ਪੰਜਾਬ ਦੇ ਜਿਹੜੇ ਤੇਰਾਂ ਉਮੀਦਵਾਰ ਚੁਣ ਕੇ ਜਾਣੇ ਆ, ਉਹਨਾਂ ਨੇ ਪੰਜਾਬ ਦੀ ਆਵਾਜ਼ ਬਣ ਕੇ ਲੋਕ ਸਭਾ ਦੇ ਵਿੱਚ ਬੋਲਣਾ। ਇਹੋ ਜਿਹੇ ਸ਼ਖਸੀਅਤਾਂ ਨੂੰ ਭੇਜੋ ਜਿਨ੍ਹਾਂ ਦੇ ਆਪਣੇ ਦਿਲ ਵਿੱਚ ਵੀ ਪੰਜਾਬ ਦਾ ਦਰਦ ਆ ਤੇ ਜਿਹੜੇ ਇਹ ਕਾਬਲ ਵੀ ਹਨ ਕਿ ਜਾ ਕੇ ਉੱਥੇ ਪੰਜਾਬ ਦਾ ਕੇਸ ਪ੍ਰੈਜ਼ੈਂਟ ਕਰ ਸਕਣ। ਤੇ ਮੈਨੂੰ ਲੱਗਦਾ ਉਹਨਾਂ ਦੇ ਵਿੱਚੋਂ ਇਹ ਬਲਕਾਰ ਸਿੰਘ ਉਹਨਾਂ ਚੋਂ ਇੱਕ ਨੇ। ਤੇ ਜੇ ਮੈਂ ਇਸ ਗੱਲ ਦੀ ਉਹਨਾਂ ਨੂੰ ਮੈਂ ਵੀ ਵਧਾਈ ਦਿੰਦਾ ਤੇ ਨਾਲ ਦੀ ਨਾਲ ਮੈਂ ਬਠਿੰਡੇ ਦੇ ਲੋਕਾਂ ਨੂੰ ਅਪੀਲ ਵੀ ਕਰਦਾ ਕਿ ਬਲਕਾਰ ਸਿੰਘ ਹੋਰਾਂ ਨੂੰ ਪੂਰੀ ਸਪੋਰਟ ਕਰੋ। ਦੇਖੋ, ਪੰਜਾਬ ਦੇ ਵਿੱਚ ਇਸ ਟਾਈਮ ਜੋ ਹੋ ਰਿਹਾ, ਜੋ ਮਜ਼ਾਕ ਬਣਾਇਆ ਪੋਲੀਟੀਕਲ ਲੀਡਰਾਂ ਨੇ, ਇੱਕ ਪਾਰਟੀ ਵਿੱਚ, ਦੂਜੀ ਪਾਰਟੀ 'ਚ, ਫਿਰ ਉਸ ਪਾਰਟੀ 'ਚ, ਫਿਰ ਉਸ ਪਾਰਟੀ ਦੇ ਵਿੱਚ, ਬਿਲਕੁਲ ਮਜ਼ਾਕ ਬਣਾਇਆ। ਮਤਲਬ ਕਿ ਬਿਲਕੁਲ ਨਾ ਤਾਂ ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਪਰਵਾਹ, ਨਾ ਹੀ ਇਹਨਾਂ ਨੂੰ ਪੰਜਾਬ ਦੀ ਕੋਈ ਪਰਵਾਹ, ਜੋ ਇਸ ਟਾਈਮ ਹਾਲ ਹੋ ਰਿਹਾ। ਇਸ ਟਾਈਮ ਦੇ ਵਿੱਚ ਬਿਹਤਰ ਇਹ ਆ ਕਿ ਆਪਾਂ ਉਮੀਦਵਾਰ ਨੂੰ ਦੇਖੀਏ, ਕਿਹੜਾ ਉਮੀਦਵਾਰ ਆ। ਪਾਰਟੀਆਂ ਦਾ ਇਹੀ ਹਾਲ ਆ, ਕਿਹੜਾ ਉਮੀਦਵਾਰ ਆ ਜਿਹੜਾ ਸਿੰਸੀਅਰ ਆ ਪੰਜਾਬ ਦੇ ਪ੍ਰਤੀ, ਕਿਹੜਾ ਉਮੀਦਵਾਰ ਆ ਜਿਹੜਾ ਜਾ ਕੇ ਆਪਣਾ ਪੰਜਾਬ ਦਾ ਕੇਸ ਅੱਛੀ ਤਰ੍ਹਾਂ ਜਾ ਕੇ ਲੋਕ ਸਭਾ ਦੇ ਵਿੱਚ ਪ੍ਰੈਜ਼ੈਂਟ ਕਰੇਗਾ। ਤੇ ਮੈਂ ਨਾਲ ਦੀ ਨਾਲ ਇਹ ਵੀ ਅਪੀਲ ਕਰਦਾ ਬਾਕੀ ਸਾਰੀਆਂ ਪਾਰਟੀਆਂ ਨੂੰ ਕਿ ਬਲਕੌਰ ਸਿੰਘ ਹੋਰੀ ਉੱਥੋਂ ਇੰਡੀਪੈਂਡੈਂਟ ਜੇ ਖੜੇ ਹੁੰਦੇ ਆ ਤਾਂ ਦੂਜੀਆਂ ਪਾਰਟੀਆਂ ਵੀ ਉਹਨਾਂ ਦੀ ਸਪੋਰਟ ਕਰਨ, ਆਪਣੇ ਉਮੀਦਵਾਰ ਉਹਨਾਂ ਦੇ ਹੱਕ ਵਿੱਚ ਵਿਡਰਾ ਕਰਨ। ਪਹਿਲਾਂ ਵੀ ਉੱਨੀ ਸੌ ਛਿਆਨਵੇਂ ਦੇ ਲੋਕ ਸਭਾ ਦੇ ਇਲੈਕਸ਼ਨ ਵਿੱਚ ਜਲੰਧਰ ਵਿੱਚ ਐਸਾ ਹੋਇਆ ਸੀ। ਅਕਾਲੀ ਦਲ ਨੇ ਸੀਟ ਖਾਲੀ ਛੱਡੀ ਸੀ ਇੰਦਰ ਕੁਮਾਰ ਗੁਜਰਾਲ ਜੀ ਕਰਕੇ, ਜਿਹੜੇ ਕਿ ਉਦੋਂ ਬਾਅਦ ਉੱਥੇ ਪ੍ਰਧਾਨ ਮੰਤਰੀ ਬਣੇ ਆਈ ਕੇ ਗੁਜਰਾਲ ਜੀ। ਉਹਨਾਂ ਦੇ ਵਾਸਤੇ ਅਕਾਲੀ ਦਲ ਨੇ ਸੀਟ ਖਾਲੀ ਛੱਡੀ ਸੀ। ਕਾਂਗਰਸ ਨੇ ਵੀ ਐਵੇਂ ਕੋਈ ਪੋਲਾ ਜਿਹਾ ਕੈਂਡੀਡੇਟ ਪੁੱਟ ਅਪ ਕਰਦਾ ਸੀ, ਕੋਈ ਬਹੁਤਾ ਨਹੀਂ ਸੀ, ਇੱਕ ਤਰ੍ਹਾਂ ਦਾ ਉਹਨਾਂ ਨੂੰ ਵਾਕ ਅਵੇ ਸੀਗੀ, ਔਰ ਜੋ ਕਿ ਉਹ ਲੋਕ ਸਭਾ 'ਚ ਗਏ ਤੇ ਜਾ ਕੇ ਉਹ ਪ੍ਰਧਾਨ ਮੰਤਰੀ ਬਣੇ। ਇਸੇ ਤਰ੍ਹਾਂ ਕਰਕੇ ਦੇਖੋ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੁਝ ਕੁ ਬੰਦੇ ਨੇ, ਉਹਨਾਂ ਦਾ ਆਦਰ, ਰਿਸਪੈਕਟ, ਰਿਗਾਰਡ ਕਰਦੇ ਹੋਏ ਦੂਜੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਆਪਣੇ ਕੈਂਡੀਡੇਟ ਉਹਨਾਂ ਦੇ ਹੱਕ ਵਿੱਚ ਵਿਡਰਾ ਵਿਡਰਾ ਕਰਨੇ ਕਰਨੇ ਚਾਹੀਦੇ ਨੇ। ਦੇਖੋ, ਪੰਜਾਬ ਦੇ ਵਿੱਚ ਹੁਣ ਹਾਲ ਕੀ ਹੈ ਇਸ ਟਾਈਮ ਦੇਖਿਆ ਜਾਵੇ, ਇਹ ਆਪਣੀ ਵੋਟਾਂ ਵਾਸਤੇ, ਇਲੈਕਸ਼ਨ ਜਿੱਤਣ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਆ। ਸ਼ਰਾਬਾਂ ਵੰਡਦੇ ਆ, ਨਸ਼ੇ ਵੰਡਦੇ ਆ, ਕੀ ਕੀ ਹਾਲ ਨਹੀਂ ਕਰਦੇ। ਦੋ ਹਜ਼ਾਰ ਬਾਰਾਂ ਦੇ ਜੋ ਅਸੈਂਬਲੀ ਇਲੈਕਸ਼ਨ ਸੀ, ਉਹਦੇ ਵਿੱਚ ਮੈਂ ਇਲੈਕਸ਼ਨ ਕਮਿਸ਼ਨ ਨਾਲ ਮਿਲ ਕੇ ਅੱਠ ਸੌ ਕਿਲੋਮੀਟਰ ਲੰਬਾ ਮਾਰਚ ਨਿਕਾਲਿਆ ਸੀ। ਇਹ ਪੰਦਰਾਂ ਜ਼ਿਲ੍ਹੇ ਕਵਰ ਕੀਤੇ ਸੀ ਪੰਜਾਬ ਦੇ ਵਿੱਚ ਕਿ ਨਸ਼ੇ ਨਾ ਵੰਡੋ, ਇਲੈਕਸ਼ਨ ਦੇ ਵਿੱਚ ਨਸ਼ੇ ਨਾ ਵੰਡੋ। ਇਹ ਜੋ ਇਹ ਜੋ ਫ੍ਰੀ ਤੁਸੀਂ ਜੋ ਜੋ ਨੌਜਵਾਨਾਂ ਨੂੰ ਨਸ਼ੇ ਦਿੰਦੇ ਹੋ, ਤੁਸੀਂ ਉਹਨਾਂ ਨੂੰ ਲੱਤ ਲਗਾਉਂਦੇ ਹੋ। ਇਹ ਦੋ ਹਜ਼ਾਰ ਬਾਰਾਂ ਦੀ ਗੱਲ ਆ, ਪਰ ਇਹ ਪੋਲੀਟੀਕਲ ਲੀਡਰ ਹਟੇ ਨਹੀਂ, ਵੰਡਦੇ ਰਹੇ ਔਰ ਉਹਦਾ ਨਤੀਜਾ ਅੱਜ ਆ ਕਿ ਹਰ ਇਲੈਕਸ਼ਨ ਦੇ ਵਿੱਚ ਕਈ ਹਜ਼ਾਰਾਂ ਮੁੰਡਿਆਂ ਨੂੰ, ਜਿਨ੍ਹਾਂ ਨੂੰ ਫ੍ਰੀ, ਨੌਜਵਾਨਾਂ ਨੂੰ ਜਿਨ੍ਹਾਂ ਨੂੰ ਫ੍ਰੀ ਨਸ਼ੇ ਲੈ ਕੇ ਲੱਤ ਲਾ ਜਾਂਦੇ ਆ ਤੇ ਉਹ ਉਹ ਉਸ ਪਾਸੇ ਨੂੰ ਜਾਂਦੇ ਆ। ਇਸ ਕਰਕੇ ਸਾਨੂੰ ਬਲਕੌਰ ਸਿੰਘ ਵਰਗੇ ਬੰਦਿਆਂ ਦੀ ਲੋੜ ਆ, ਜਿਹੜੇ ਕਿ ਪੰਜਾਬ ਦਾ ਸੁਧਾਰ ਕਰ ਸਕਣ, ਜਿਹੜੇ ਕਿ ਪੰਜਾਬ ਦੇ ਦੇ ਵਾਸਤੇ ਕੁਝ ਭਲਾ ਕੰਮ ਕਰ ਸਕਣ, ਪੰਜਾਬ ਦੀ ਆਵਾਜ਼ ਬਣ ਕੇ ਉੱਥੇ ਲੋਕ ਸਭਾ ਦੇ ਵਿੱਚ ਪੇਸ਼ ਹੋ ਸਕਣ। ਤਾਂ ਮੇਰੀ ਬਠਿੰਡੇ ਦੇ ਲੋਕਾਂ ਨੂੰ ਸਾਰਿਆਂ ਨੂੰ ਉਮੀਦ ਆ। ਦੇਖੋ, ਮੇਰੀ ਉਹਨਾਂ ਨਾਲ, ਬਲਕਾਰ ਸਿੰਘ ਉਹਨਾਂ ਨਾਲ ਗੱਲ ਨਹੀਂ ਹੋਈ, ਪਰ ਇਹ ਜੋ ਖਬਰ ਆਈ ਆ, ਮੈਂ ਇਸ ਖਬਰ ਸੁਣ ਕੇ ਮੈਂ ਬੜਾ ਖੁਸ਼ ਹੋਇਆ। ਜੇਕਰ ਉਹਨਾਂ ਨੇ ਅਜੇ ਆਪਣਾ ਮਾਈਂਡ ਮਨ ਪੂਰਾ ਨਹੀਂ ਬਣਾਇਆ ਤੇ ਬਠਿੰਡੇ ਦੇ ਲੋਕਾਂ ਨੂੰ ਅਪੀਲ ਆ, ਉਹ ਪੂਰਾ ਜ਼ੋਰ ਲਾਉਣ ਤੇ ਉਹਨਾਂ ਨੂੰ ਮਨਾਉਣ। ਮੈਂ ਖੁਦ ਵੀ ਉਹਨਾਂ ਨਾਲ ਗੱਲ ਕਰੂੰਗਾ, ਕਹੂੰਗਾ ਕਿ ਇਹ ਬਹੁਤ ਅੱਛਾ ਤੁਹਾਡਾ ਫੈਸਲਾ ਤੇ ਉਹਨਾਂ ਦੀ ਪੂਰੀ ਸਪੋਰਟ ਕਰਦੇ ਆ ਤੇ ਪੂਰੀ ਉਹਨਾਂ ਦੀ ਸਪੋਰਟ ਕਰੋ ਔਰ ਬਲਕਾਰ ਸਿੰਘ ਵਰਗੇ ਬੰਦੇ ਲੋਕ ਸਭਾ ਦੇ ਵਿੱਚ ਚੁਣ ਕੇ ਭੇਜੋ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਜਿਹੜੇ ਤੇਰਾਂ ਉਮੀਦਵਾਰ ਚੁਣ ਕੇ ਜਾਣੇ ਆ, ਉਹਨਾਂ ਨੇ ਪੰਜਾਬ ਦੀ ਆਵਾਜ਼ ਬਣ ਕੇ ਲੋਕ ਸਭਾ ਦੇ ਵਿੱਚ ਬੋਲਣਾ। ਇਹੋ ਜਿਹੇ ਸ਼ਖਸੀਅਤਾਂ ਨੂੰ ਭੇਜੋ ਜਿਨ੍ਹਾਂ ਦੇ ਆਪਣੇ ਦਿਲ ਵਿੱਚ ਵੀ ਪੰਜਾਬ ਦਾ ਦਰਦ ਆ ਤੇ ਜਿਹੜੇ ਇਹ ਕਾਬਲ ਵੀ ਹਨ ਕਿ ਜਾ ਕੇ ਉੱਥੇ ਪੰਜਾਬ ਦਾ ਕੇਸ ਪ੍ਰੈਜ਼ੈਂਟ ਕਰ ਸਕਣ, ਤੇ ਮੈਨੂੰ ਲੱਗਦਾ ਉਹਨਾਂ ਦੇ ਵਿੱਚੋਂ ਇਹ ਬਲਕਾਰ ਸਿੰਘ ਉਹਨਾਂ ਚੋਂ ਇੱਕ ਨੇ। ਬਲਕਾਰ ਸਿੰਘ ਸਿੱਧੂ ਮੂਸੇਵਾਲ ਦੇ ਫਾਦਰ ਬਠਿੰਡੇ ਤੋਂ ਇੰਡੀਪੈਂਡੈਂਟ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜ ਰਹੇ ਆ। ਇਹ ਖਬਰ ਅੱਜ ਟ੍ਰਿਬਿਊਨ ਅਖਬਾਰ ਨੇ ਛਾਪੀ ਆ ਤੇ ਨਾਲ ਉਹਨਾਂ ਨੇ ਇਹ ਵੀ ਵਿੱਚ ਕਿਹਾ ਕਿ ਰਾਜਾ ਵੜਿੰਗ ਨੇ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੱਤੀ ਆ ਤੇ ਮੈਂ ਵੀ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਬੜਾ ਅੱਛਾ ਉਹਨਾਂ ਦਾ ਫੈਸਲਾ। ਬਲਕੌਰ ਸਿੰਘ ਇੱਕ ਸਿਰਫ ਸਿੱਧੂ ਮੂਸੇਵਾਲ ਦੇ ਪਿਤਾ ਹੀ ਨਹੀਂ ਹਨ, ਬਲਕੌਰ ਸਿੰਘ ਖੁਦ ਇੱਕ ਬੜੇ ਸੁਲਝੇ ਹੋਏ ਇਨਸਾਨ ਨੇ, ਬੜੇ ਮੈਚੁਰ ਨੇ ਤੇ ਇਸ ਟਾਈਪ ਦੇ ਲੋਕ, ਵਿਅਕਤੀ ਸਾਨੂੰ, ਸ਼ਖਸੀਅਤਾਂ ਸਾਨੂੰ ਲੋਕ ਸਭਾ ਦੇ ਵਿੱਚ ਚਾਹੀਦੀਆਂ। ਲੋਕ ਸਭਾ 'ਚ ਜਾ ਕੇ ਜਿਨ੍ਹਾਂ ਨੇ ਪੰਜਾਬ ਦੀ ਆਵਾਜ਼ ਬਣਨਾ। ਦੇਖੋ, ਦੇਸ਼ ਦੇ ਵਿੱਚ ਰਾਜ ਲੋਕ ਸਭਾ ਕਰਦੀ ਹੈ, ਪੰਜਾਬ ਦੇ ਜਿਹੜੇ ਤੇਰਾਂ ਉਮੀਦਵਾਰ ਚੁਣ ਕੇ ਜਾਣੇ ਆ, ਉਹਨਾਂ ਨੇ ਪੰਜਾਬ ਦੀ ਆਵਾਜ਼ ਬਣ ਕੇ ਲੋਕ ਸਭਾ ਦੇ ਵਿੱਚ ਬੋਲਣਾ। ਇਹੋ ਜਿਹੇ ਸ਼ਖਸੀਅਤਾਂ ਨੂੰ ਭੇਜੋ ਜਿਨ੍ਹਾਂ ਦੇ ਆਪਣੇ ਦਿਲ ਵਿੱਚ ਵੀ ਪੰਜਾਬ ਦਾ ਦਰਦ ਆ ਤੇ ਜਿਹੜੇ ਇਹ ਕਾਬਲ ਵੀ ਹਨ ਕਿ ਜਾ ਕੇ ਉੱਥੇ ਪੰਜਾਬ ਦਾ ਕੇਸ ਪ੍ਰੈਜ਼ੈਂਟ ਕਰ ਸਕਣ। ਤੇ ਮੈਨੂੰ ਲੱਗਦਾ ਉਹਨਾਂ ਦੇ ਵਿੱਚੋਂ ਇਹ ਬਲਕਾਰ ਸਿੰਘ ਉਹਨਾਂ ਚੋਂ ਇੱਕ ਨੇ। ਤੇ ਜੇ ਮੈਂ ਇਸ ਗੱਲ ਦੀ ਉਹਨਾਂ ਨੂੰ ਮੈਂ ਵੀ ਵਧਾਈ ਦਿੰਦਾ ਤੇ ਨਾਲ ਦੀ ਨਾਲ ਮੈਂ ਬਠਿੰਡੇ ਦੇ ਲੋਕਾਂ ਨੂੰ ਅਪੀਲ ਵੀ ਕਰਦਾ ਕਿ ਬਲਕਾਰ ਸਿੰਘ ਹੋਰਾਂ ਨੂੰ ਪੂਰੀ ਸਪੋਰਟ ਕਰੋ। ਦੇਖੋ, ਪੰਜਾਬ ਦੇ ਵਿੱਚ ਇਸ ਟਾਈਮ ਜੋ ਹੋ ਰਿਹਾ, ਜੋ ਮਜ਼ਾਕ ਬਣਾਇਆ ਪੋਲੀਟੀਕਲ ਲੀਡਰਾਂ ਨੇ, ਇੱਕ ਪਾਰਟੀ ਵਿੱਚ, ਦੂਜੀ ਪਾਰਟੀ 'ਚ, ਫਿਰ ਉਸ ਪਾਰਟੀ 'ਚ, ਫਿਰ ਉਸ ਪਾਰਟੀ ਦੇ ਵਿੱਚ, ਬਿਲਕੁਲ ਮਜ਼ਾਕ ਬਣਾਇਆ। ਮਤਲਬ ਕਿ ਬਿਲਕੁਲ ਨਾ ਤਾਂ ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਪਰਵਾਹ, ਨਾ ਹੀ ਇਹਨਾਂ ਨੂੰ ਪੰਜਾਬ ਦੀ ਕੋਈ ਪਰਵਾਹ, ਜੋ ਇਸ ਟਾਈਮ ਹਾਲ ਹੋ ਰਿਹਾ। ਇਸ ਟਾਈਮ ਦੇ ਵਿੱਚ ਬਿਹਤਰ ਇਹ ਆ ਕਿ ਆਪਾਂ ਉਮੀਦਵਾਰ ਨੂੰ ਦੇਖੀਏ, ਕਿਹੜਾ ਉਮੀਦਵਾਰ ਆ। ਪਾਰਟੀਆਂ ਦਾ ਇਹੀ ਹਾਲ ਆ, ਕਿਹੜਾ ਉਮੀਦਵਾਰ ਆ ਜਿਹੜਾ ਸਿੰਸੀਅਰ ਆ ਪੰਜਾਬ ਦੇ ਪ੍ਰਤੀ, ਕਿਹੜਾ ਉਮੀਦਵਾਰ ਆ ਜਿਹੜਾ ਜਾ ਕੇ ਆਪਣਾ ਪੰਜਾਬ ਦਾ ਕੇਸ ਅੱਛੀ ਤਰ੍ਹਾਂ ਜਾ ਕੇ ਲੋਕ ਸਭਾ ਦੇ ਵਿੱਚ ਪ੍ਰੈਜ਼ੈਂਟ ਕਰੇਗਾ। ਤੇ ਮੈਂ ਨਾਲ ਦੀ ਨਾਲ ਇਹ ਵੀ ਅਪੀਲ ਕਰਦਾ ਬਾਕੀ ਸਾਰੀਆਂ ਪਾਰਟੀਆਂ ਨੂੰ ਕਿ ਬਲਕੌਰ ਸਿੰਘ ਹੋਰੀ ਉੱਥੋਂ ਇੰਡੀਪੈਂਡੈਂਟ ਜੇ ਖੜੇ ਹੁੰਦੇ ਆ ਤਾਂ ਦੂਜੀਆਂ ਪਾਰਟੀਆਂ ਵੀ ਉਹਨਾਂ ਦੀ ਸਪੋਰਟ ਕਰਨ, ਆਪਣੇ ਉਮੀਦਵਾਰ ਉਹਨਾਂ ਦੇ ਹੱਕ ਵਿੱਚ ਵਿਡਰਾ ਕਰਨ। ਪਹਿਲਾਂ ਵੀ ਉੱਨੀ ਸੌ ਛਿਆਨਵੇਂ ਦੇ ਲੋਕ ਸਭਾ ਦੇ ਇਲੈਕਸ਼ਨ ਵਿੱਚ ਜਲੰਧਰ ਵਿੱਚ ਐਸਾ ਹੋਇਆ ਸੀ। ਅਕਾਲੀ ਦਲ ਨੇ ਸੀਟ ਖਾਲੀ ਛੱਡੀ ਸੀ ਇੰਦਰ ਕੁਮਾਰ ਗੁਜਰਾਲ ਜੀ ਕਰਕੇ, ਜਿਹੜੇ ਕਿ ਉਦੋਂ ਬਾਅਦ ਉੱਥੇ ਪ੍ਰਧਾਨ ਮੰਤਰੀ ਬਣੇ ਆਈ ਕੇ ਗੁਜਰਾਲ ਜੀ। ਉਹਨਾਂ ਦੇ ਵਾਸਤੇ ਅਕਾਲੀ ਦਲ ਨੇ ਸੀਟ ਖਾਲੀ ਛੱਡੀ ਸੀ। ਕਾਂਗਰਸ ਨੇ ਵੀ ਐਵੇਂ ਕੋਈ ਪੋਲਾ ਜਿਹਾ ਕੈਂਡੀਡੇਟ ਪੁੱਟ ਅਪ ਕਰਤਾ ਸੀ, ਕੋਈ ਬਹੁਤਾ ਨਹੀਂ ਸੀ, ਇੱਕ ਤਰ੍ਹਾਂ ਦਾ ਉਹਨਾਂ ਨੂੰ ਵਾਕ ਅਵੇ ਸੀਗੀ, ਔਰ ਜੋ ਕਿ ਉਹ ਲੋਕ ਸਭਾ ਚ ਗਏ ਤੇ ਜਾ ਕੇ ਉਹ ਪ੍ਰਧਾਨ ਮੰਤਰੀ ਬਣੇ। ਇਸੇ ਤਰ੍ਹਾਂ ਕਰਕੇ ਦੇਖੋ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੁਝ ਕੁ ਬੰਦੇ ਨੇ, ਉਹਨਾਂ ਦਾ ਆਦਰ, ਰਿਸਪੈਕਟ, ਰਿਗਾਰਡ ਕਰਦੇ ਹੋਏ ਦੂਜੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਆਪਣੇ ਕੈਂਡੀਡੇਟ ਉਹਨਾਂ ਦੇ ਹੱਕ ਵਿੱਚ ਵਿਡਰਾ ਵਿਡਰਾ ਕਰਨੇ ਕਰਨੇ ਚਾਹੀਦੇ ਨੇ।